ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 7 ਪੋਹ, ਅੰਮ੍ਰਿਤ ਵੇਲੇ ਦੀ ਸੰਭਾਲ ਧੰਨ ਗੁਰੂ ਗੋਬਿੰਦ ਸਿੰਘ ਹਜ਼ੂਰ ਸਰਸਾ ਦੇ ਤੱਟ ਤੇ ਕਰਨ ਤੋਂ ਉਪਰੰਤ 7 ਪੋਹ ਦੀ ਸੰਧਿਆ ਵਿਖੜੇ ਪੈਂਡੇ ਤੋਂ ਚੱਲਦੇ ਹੋਏ, ਦੁਸ਼ਮਣ ਦਲ ਦਾ ਟਾਕਰਾ ਕਰਦੇ ਹੋਏ, ਨਿਹੰਗ ਖਾਂ ਪਠਾਨ ਨੂੰ ਨਿਵਾਜ ਕੇ ਉਹਦੇ ਗ੍ਰਹਿ ਨੂੰ ਆਪਣੇ ਚਰਨਾਂ ਦੀ ਛੋਹ ਬਖਸ਼ਿਸ਼ ਕਰਕੇ ਭਾਈ ਸਾਹਿਬ ਭਾਈ ਬਚਿੱਤਰ ਸਿੰਘ ਜੀ ਨੂੰ ਨਿਹੰਗ ਖਾਂ ਦੇ ਘਰ ਛੱਡਣ ਉਪਰੰਤ ਬਾਹਮਣ ਮਾਜਰਾ, ਬੂਰ ਮਾਜਰਾ ਪਿੰਡ ਤੋਂ ਹੁੰਦੇ ਹੋਏ, जिस खित्ते में कहते थे आना ये वही है, है बेटों को यहाँ कटाना ये वही है, है लुट के यहाँ से जाना ये वही है, मिट्टी कह देती है ठिकाना ये वही है। ਸੱਚੇ ਪਾਤਸ਼ਾਹ ਜੀ 7 ਪੋਹ ਦੀ ਸੰਧਿਆ ਨੂੰ ਚਮਕੌਰ ਸਾਹਿਬ ਦੀ ਧਰਤੀ ਤੇ ਪਹੁੰਚਦੇ ਨੇ, ਜਿਹਨੂੰ ਗੜ੍ਹੀ ਚਮਕੌਰ ਦੀ ਅੱਜ ਅਸੀਂ ਕਹਿ ਕੇ ਯਾਦ ਕਰਦੇ ਹਾਂ। ਉਧਰ ਦਸ਼ਮੇਸ਼ ਪਾਤਸ਼ਾਹ ਹਜ਼ੂਰ ਦੇ ਪਰਿਵਾਰ ਦਾ ਵਿਛੋੜਾ ਪੈਂਦਾ। ਗੁਰੂ ਮਹਿਲ ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ ਰੋਪੜ ਵਿੱਚ ਰਾਤ ਗੁਜ਼ਾਰਦੇ ਨੇ, ਮਹੱਲਾ ਉੱਚਾ ਟਿੱਬਾ, ਰਾਮ ਸ਼ਰਨ ਖੱਤਰੀ ਦੇ ਘਰ ਵਾਲੀ ਜਗ੍ਹਾ। ਇੱਧਰ ਧੰਨ ਮਾਂ ਗੁਜਰੀ ਜੀ, ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਸਹਿਤ ਕੁੰਮੇ ਮਾਸ਼ਕੀ ਦੀ ਛੰਨ ਵਿੱਚ ਸਰਸਾ ਤੇ ਸਤਲੁਜ ਦਾ ਜਿੱਥੇ ਸੰਗਮ ਹੈ, ਉਸ ਟਿਕਾਣੇ ਤੇ ਪਹੁੰਚਦੇ ਆ ਤੇ 7 ਪੋਹ ਦੀ ਰਾਤ ਇਸ ਧਰਤੀ ਦੇ ਉੱਤੇ ਛੰਨ ਬਾਬਾ ਕੁੰਮਾ ਮਾਸ਼ਕੀ ਸਫ਼ਰ-ਏ-ਸ਼ਹਾਦਤ ਦਾ ਪਹਿਲਾ ਪੜਾਅ ਆ ਜੋ ਇਸ ਧਰਤੀ ਉੱਤੇ ਗੁਜ਼ਾਰਦੇ ਆ। ਸੋ 7 ਪੋਹ ਸਾਡੇ ਆਤਮ ਵਿਸ਼ਲੇਸ਼ਣ ਦਾ ਦਿਨ ਹੈ। ਕੀ ਹੈ ਸਫ਼ਰ ਗੁਰੂ ਦੇ ਲਾਲਾਂ ਦਾ, ਜਿਹੜਾ ਦੁੱਖਾਂ ਨੂੰ ਝੋਲੀ ਚ ਪਵਾ ਕੇ ਖੁਸ਼ੀਆਂ ਵੰਡਣ ਵਾਸਤੇ ਆਰੰਭ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।